ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਹੈ ਕਿ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੇ ਜਿਹੜਾ ਵੀ ਤੁਸੀਂ ਕੋਈ ਸੂਟ ਸਾਡਾ ਹਨਾ YouTube ਤੋਂ ਇਲਾਵਾ ਕੋਈ ਡਿਜ਼ਾਈਨ ਸਾਡਾ ਦੇਖਣਾ ਹੋਊਗਾ ਤਾਂ insta ਤੇ ਸਾਨੂੰ ਫੋਲੋ ਕਰ ਸਕਦੇ ਹੋ। Sandhu Boutique Kotduna ਨਾਮ ਤੇ ਸਾਡੀ insta ਆਈਡੀ ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ ਤੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉਹ ਤੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਸੀਂ ਆਪਣਾ ਪ੍ਰਿੰਟ ਦੇ ਵਿੱਚ ਸੂਟ ਲੈਣਾਗਾ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਪ੍ਰਿੰਟ ਸੂਟਾਂ ਦੀ ਫੈਬਰਿਕ ਹੈਗੀ, ਜੋ ਵੀ ਤੁਸੀਂ ਚਾਹੋ, ਭਾਵੇਂ ਆਪਣਾ ਸਿੰਥੈਟਿਕ ਫੈਬਰਿਕ ਦੇ ਵਿੱਚ ਲੈਣਾ, ਭਾਵੇਂ ਆਪਣਾ ਕਾਟਨ 'ਚ ਲੈਣਾ, ਵਿਦਆਊਟ ਲਾਈਨਿੰਗ ਲੈਣਾ, ਲਾਈਨਿੰਗ ਵਾਲਾ ਲੈਣਾਗਾ, ਪਾਰਟੀ ਵੀਅਰ ਲੈਣਾ, ਜਿੱਦਾਂ ਦੇ ਵੀ ਤੁਸੀਂ ਫੈਬਰਿਕ ਚਾਹੋ ਆਪਣਾ ਪ੍ਰਿੰਟ ਦੇ ਵਿੱਚ ਉਦਾਂ ਦਾ ਹੀ ਲੈ ਸਕਦੇ ਹੋ, ਉਦਾਂ ਦੇ ਹੀ ਪ੍ਰਿੰਟ ਲੈ ਸਕਦੇ ਹੋਗੇ। ਜਿਹੜੇ ਅਸੀਂ ਵੀਡੀਓ ਵਿੱਚ ਪ੍ਰਿੰਟ ਦਿਖਾਉਣੇ ਹੁੰਦੇ ਆ, ਜ਼ਰੂਰੀ ਨਹੀਂ ਹੁੰਦਾ ਵੀ ਤੁਹਾਨੂੰ ਉਹ ਸੇਮ ਹੀ ਮਿਲ ਜਾਣ, ਕਿਉਂਕਿ ਉਹ ਪ੍ਰਿੰਟ ਜਦੋਂ ਤੱਕ ਸਾਡਾ ਸਾਰਾ ਸੂਟ ਰੈਡੀ ਹੁੰਦਾ ਉਦੋਂ ਤੱਕ ਆਊਟ ਹੋ ਜਾਂਦਾ, ਉਹਦੇ ਨਾਲ ਦੇ ਹੋਰ ਪ੍ਰਿੰਟ ਆਪਣੇ ਕੋਲ ਆ ਜਾਂਦੇ ਨੇਗੇ। ਤਾਂ ਫਿਫਟੀ ਫਿਫਟੀ ਜਾਂ ਹੁੰਦਾ, ਮਿਲ ਵੀ ਜਾਂਦਾ ਤੇ ਨਹੀਂ ਵੀ ਮਿਲ ਸਕਦਾ ਹੈਗਾ। ਤੇ ਅੱਜ ਵੀ ਜਿਹੜੀ ਆਪਾਂ ਵੀਡੀਓ ਤੁਹਾਨੂੰ ਦਿਖਾਵਾਂਗੇ, ਆਪਣੇ ਪ੍ਰਿੰਟ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ ਸਾਰੇ ਸੂਟਾਂ ਦੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਤੇ ਆਪਾਂ ਜੋ ਵੀ ਤੁਸੀਂ ਉਹਨਾਂ ਵਿੱਚ ਵਰਕ ਵਗੈਰਾ ਤੁਹਾਨੂੰ ਪਸੰਦ ਹੋਇਆ, ਪ੍ਰਿੰਟ ਆਪਣਾ ਖੁਦ ਸਿਲੈਕਟ ਕਰਕੇ ਉਹਦੇ ਆਪਣਾ ਵਰਕ ਵਗੈਰਾ ਐਡ ਕਰਾ ਕੇ ਤੁਸੀਂ ਜਿਹੜਾ ਸੂਟ ਆਪਣਾ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣਾ ਜੋ ਪਹਿਲਾ ਸੂਟ ਅੱਜ ਦਾ, ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਆਪਣਾ ਟਿਸਟਾ ਕਾਟਨ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਜਿਹੜੀ ਫੈਬਰਿਕ ਹੈ ਇਹਦੀ ਟਿਸਟਾ ਕਾਟਨ ਦੀ ਹੈਗੀ, ਵਿਦਆਊਟ ਲਾਈਨਿੰਗ ਆਪਣਾ ਇਹ ਸੂਟ ਹੈ ਜਿਹੜਾ ਬਣਿਆ ਹੈਗਾ। ਦੇਖੋ ਇੱਦਾਂ ਟਿਸਟਾ ਕਾਟਨ ਦੀ ਫੈਬਰਿਕ ਹੈਗੀ ਤੇ ਇਹਦੇ ਆਪਾਂ ਘੇਰੇ ਦੇ ਉੱਪਰ ਇਦਾਂ ਵਰਕ ਕਰਵਾਇਆ। ਦੇਖੋ ਇਹ ਵਾਲਾ ਆਪਣਾ ਘੇਰੇ ਦੇ ਉੱਪਰ ਵਰਕ ਆ ਗਿਆ, ਟਿਸਟਾ ਕਾਟਨ ਦੀ ਆਪਣੀ ਫੈਬਰਿਕ ਆ ਗਈ। ਤੇ ਇਹ ਆ ਆਪਣਾ ਗਲੇ ਦੇ ਉੱਪਰ ਕੋਈ ਵਰਕ ਵਗੈਰਾ ਨਹੀਂ ਹੈਗਾ ਤੇ ਬਾਂਹ ਦੇ ਉੱਪਰ ਵੀ ਇਦਾਂ ਪੈਚ ਲੱਗ ਕੇ ਹੀ ਵਰਕ ਹੋਇਆ ਹੈਗਾ। ਪੈਚ ਦੇਖੋ ਆਪਾਂ ਨੇ ਸਲਵਾਰ ਨਾਲ ਦਾ ਪੈਚ ਲਗਾਇਆ, ਦੇਖੋ ਇਦਾਂ ਸਲਵਾਰ ਨਾਲ ਦਾ ਪੈਚ ਆ ਜਿਹੜਾ ਆਪਣਾ ਇਹਦੇ ਉੱਪਰ ਲੱਗਿਆ ਹੋਇਆ ਹੈਗਾ। ਸਲਵਾਰ ਦਾ ਜਿਹੋ ਜਿਹਾ ਕੱਪੜਾ ਸੀ ਉਹੋ ਜਿਹਾ ਆਪਾਂ ਘੇਰੇ ਦੇ ਉੱਪਰ ਪੈਚ ਲਗਾਇਆ ਤੇ ਬਾਹਾਂ ਦੇ ਉੱਪਰ ਪੈਚ ਲਗਾਇਆ, ਉਹਦਾ ਫਿਰ ਆਪਾਂ ਇਹਦੇ ਉੱਪਰ ਵਰਕ ਕੀਤਾ ਹੈਗਾ। ਨਾਲ ਆਪਾਂ ਪਿਓਰ ਸੁਪਰ ਨੈਟ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ, ਪਲੇਨ ਹੀ ਕਰਵਾਇਆ ਆਪਾਂ ਨੇ ਸਲਵਾਰ ਨਾਲ ਦਾ। ਤੁਸੀਂ ਚਾਹੋ ਤਾਂ ਆਪਣਾ ਟਾਈ ਡਾਈ ਵੀ ਕਰਵਾ ਸਕਦੇ ਹੋ, ਜਿਹੋ ਜਿਹਾ ਤੁਹਾਨੂੰ ਪਸੰਦ ਆ ਤੁਸੀਂ ਉਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਅਗਰ ਤੁਹਾਨੂੰ ਵਰਕ ਪਸੰਦ ਹੈਗਾ ਤਾਂ ਫੈਬਰਿਕ ਤੇ ਪ੍ਰਿੰਟ ਤੁਸੀਂ ਆਪਣਾ ਖੁਦ ਸਿਲੈਕਟ ਕਰ ਸਕਦੇ ਹੋ ਤੇ ਆਪਣਾ ਜਿਹੜਾ ਵਰਕ ਆ ਤੁਸੀਂ ਸੇਮ ਰੱਖ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ। ਹਾਂਜੀ, ਦੇਖੋ ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਵੀ ਆਪਣਾ ਟਿਸਟਾ ਕਾਟਨ ਦਾ ਸੂਟ ਹੈਗਾ। ਦੇਖੋ ਟਿਸਟਾ ਕਾਟਨ ਦਾ ਆਪਾਂ ਇਦਾਂ ਆਲ ਓਵਰ ਸੂਟ ਹੈਗਾ, ਇਹ ਆਪਣਾ ਆਲ ਓਵਰ ਸੂਟ ਆਪਾਂ ਨੇ ਤਿਆਰ ਕੀਤਾ ਹੈਗਾ। ਤੇ ਇਹਦੇ ਆਪਾਂ ਔਰਗੈਂਜ਼ਾ ਦਾ ਪੈਚ ਲਗਾ ਕੇ ਦੇਖੋ ਇਹਦਾ ਵਰਕ ਕਰਵਾਇਆ। ਘੇਰੇ ਦੇ ਉੱਪਰ ਦੇਖੋ ਇਹਦਾ ਪੈਚ ਲੱਗਿਆ ਹੋਇਆ ਹੈਗਾ, ਘੇਰੇ ਦੇ ਉੱਪਰ ਇਹਦਾ ਪੈਚ ਪੈਚ ਲੱਗਿਆ ਹੋਇਆ ਹੈਗਾ ਤੇ ਫਿਰ ਔਰਗੈਂਜ਼ਾ ਦਾ ਪੈਚ ਲਗਾ ਕੇ ਆਪਾਂ ਇਹਦਾ ਵਰਕ ਕੀਤਾ ਘੇਰੇ ਦੇ ਉੱਪਰ, ਇਹਦਾ ਵੀ ਸ਼ੇਪ ਨੈਕ ਦੇ ਉੱਪਰ ਤੇ ਇਦਾਂ ਦੇਖੋ ਇਹਦੀਆਂ ਬਾਹਾਂ ਦੇ ਉੱਪਰ।
ਏਦਾਂ ਇਹਦੇ ਬਾਲ ਬਾਹਾਂ ਦੇ ਉੱਪਰ ਵਰਕ ਹੈਗਾ। ਤੁਸੀਂ ਦੁਪੱਟਾ ਚਾਹੋ ਤਾਂ ਇਹਦੇ ਨਾਲ ਟਾਈ ਡਾਈ ਵੀ ਕਰਵਾ ਸਕਦੇ ਹੋ, ਇੱਕ ਕਲਰ ਦਾ ਵੀ ਕਰਵਾ ਸਕਦੇ ਹੋ, ਔਰਗੈਂਜ਼ਾ ਦਾ ਵੀ ਵਧੀਆ ਲੱਗੂ, ਕਿਉਂਕਿ ਜਦੋਂ ਆਪਾਂ ਔਰਗੈਂਜ਼ਾ ਦਾ ਪੈਚ ਲਗਾਤਾ ਤਾਂ ਆਪਾਂ ਇਹਦੇ ਨਾਲ ਦਾ ਪਲੇਨ ਦੁਪੱਟਾ ਵੀ ਇਹਦੇ ਨਾਲ ਕਰਵਾ ਸਕਦੇ ਹਾਂ। ਕਾਫੀ ਸੋਹਣਾ ਲੱਗੂ ਪਲੇਨ ਦੁਪੱਟਾ ਕੀਤਾ ਹੋਇਆ। ਬਾਕੀ ਜੇ ਤੁਸੀਂ ਕੱਟ ਵਰਕ ਵਗੈਰਾ ਕੁਝ ਕੁਝ ਕਰਵਾਉਣਾ, ਉਹ ਵੀ ਇਹਦੇ ਨਾਲ ਵਧੀਆ ਲੱਗੂ, ਕਿਉਂਕਿ ਜੇ ਆਪਾਂ ਡਿਜ਼ਾਈਨਰ ਜਿਹਾ ਨੂੰ ਦੇਣਾ ਗਾ, ਡਿਜ਼ਾਈਨਰ ਲੁੱਕ ਦੇਣੀ ਹੈਗੀ, ਤਾਂ ਔਰਗੈਂਜ਼ਾ ਦਾ ਦੁਪੱਟਾ ਲਾ ਕੇ ਆਪਾਂ ਇਹਨੂੰ ਕੱਟ ਵਰਕ ਵਗੈਰਾ ਨਾਲ ਜਾਂ ਇਦਾਂ ਹੀ ਫਿਨਿਸ਼ਿੰਗ ਦੇ ਕੇ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਬਾਕੀ ਤਾਂ ਜਿਵੇਂ ਤੁਹਾਨੂੰ ਪਸੰਦ ਆ, ਆਪਣਾ ਟਾਈ ਡਾਈ ਦੁਪੱਟਾ ਕਰਾਉਣਾ, ਜੋ ਵੀ ਕਰਵਾਉਣਾ, ਤੁਸੀਂ ਆਪਣੀ ਚੋਇਸ ਅਕੋਰਡਿੰਗ ਆਪਣਾ ਸਾਰਾ ਹਨਾ ਡਿਟੇਲ ਸਾਨੂੰ ਭੇਜ ਕੇ ਕਰਵਾ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਣੇ ਜਾਰਜੱਟ ਫੈਬਰਿਕ ਦੇ ਉੱਪਰ ਤਿਆਰ ਕਰਵਾਇਆ ਹੈਗਾ। ਜਾਰਜੱਟ ਫੈਬਰਿਕ ਤੇ ਆਪਾਂ ਐਦਾਂ ਆਲ ਓਵਰ ਸੂਟ ਹੈਗਾ, ਇਹ ਆਲ ਓਵਰ ਸੂਟ ਆ ਇਹ ਆਪਣਾ। ਜਾਰਜੱਟ ਫੈਬਰਿਕ ਤੇ ਆਪਣੇ ਆਰੀ ਵਰਕ ਦੇ ਨਾਲ ਦੇਖੋ ਇਦਾਂ ਤਿਆਰ ਕਰਵਾਇਆ, ਇੱਕ ਥ੍ਰੈਡ ਦੇ ਨਾਲ ਹੀ ਤਿਆਰ ਕਰਵਾਇਆ। ਦੇਖੋ ਆਪਾਂ ਨੇ ਇਹਦਾ ਇਹ ਆ ਜਾਊਗਾ ਇਹਦੇ ਗਲੇ ਦੇ ਉੱਪਰ ਵਰਕ ਇਦਾਂ। ਵਾਈਨ ਕਲਰ ਆ ਜਿਹੜਾ ਆਪਾਂ ਨੇ ਯੂਜ਼ ਕੀਤਾ, ਕਿਉਂਕਿ ਵਾਈਨ ਕਲਰ ਦਾ ਆਪਾਂ ਇਹਨੂੰ ਲਾਈਟ ਤੇ ਡਾਰਕ ਦਾ ਆਪਾਂ ਨੇ ਕੰਬੀਨੇਸ਼ਨ ਰੱਖਣਾ ਸੀ, ਕਿਉਂਕਿ ਆਪਾਂ ਜੇ ਇਹਦੇ ਨਾਲ ਯੈਲੋ ਜਿਹੇ ਸ਼ੇਡ ਨਾਲ ਕਰਵਾ ਦਿੰਦਾ ਉਹ ਵਿੱਚ ਹੀ ਮਿਲ ਜਾਣਾ ਸੀਗਾ। ਤਾਂ ਕਰਕੇ ਆਪਾਂ ਡਾਰਕ ਲਾਈਟ ਦਾ ਆਪਾਂ ਇਹਦੇ ਤੇ ਰੱਖਿਆਗਾ ਕੰਬੀਨੇਸ਼ਨ। ਤੇ ਇਦਾਂ ਇਹ ਆ ਗਿਆ ਗਲੇ ਦੇ ਉੱਪਰ ਵਰਕ ਤੇ ਇਦਾਂ ਆ ਗਿਆ ਇਹਦੀਆਂ ਬਾਹਾਂ ਦੇ ਉੱਪਰ ਵਰਕ। ਆਰੀ ਵਰਕ ਨਾਲ ਆਪਣਾ ਇਹ ਜਿਹੜਾ ਸੂਟ ਆ ਇਹ ਤਿਆਰ ਹੋਇਆਗਾ। ਨਾਲ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਉਹ ਤਿਆਰ ਕਰਵਾਇਆ। ਸਾਰਾ ਆਪਣਾ ਦੁਪੱਟਾ ਜਿਹੜਾ ਇਹ ਟਾਈ ਡਾਈ ਹੋਇਆ ਹੋਇਆ ਕਹਿੰਦਾ, ਸਾਰਾ ਦੁਪੱਟਾ ਟਾਈ ਡਾਈ ਹੈ। ਬਹੁਤ ਸੋਹਣਾ ਦੇਖੋ ਆਪਣਾ ਵਧੀਆ ਲੁੱਕ ਵਾਲਾ ਸੂਟ ਹੈ ਜਿਹੜਾ ਇਹ ਬਣ ਕੇ ਤਿਆਰ ਹੋਇਆ। ਜਾਰਜੱਟ ਦੀ ਫੈਬਰਿਕ ਆ, ਤੁਸੀਂ ਇਹ ਸੇਮ ਡਿਜ਼ਾਈਨਿੰਗ ਆਪਣਾ ਕਿਸੇ ਵੀ ਕਾਟਨ ਫੈਬਰਿਕ ਤੇ ਕਰਵਾ ਸਕਦੇ ਹੋ। ਜੋ ਫੈਬਰਿਕ ਤੁਹਾਨੂੰ ਪਸੰਦ ਆ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਆਪਣਾ ਜੈਪੁਰੀ ਪ੍ਰਿੰਟ ਦੇ ਵਿੱਚ ਸੂਟ ਹੈਗਾ। ਜੈਪੁਰੀ ਪ੍ਰਿੰਟ ਦੇ ਵਿੱਚ ਹੈ ਇਹ ਵਾਲਾ ਆਪਣਾ, ਇਹਦਾ ਮੈਚਿੰਗ ਆ। ਦੇਖੋ ਇਹ ਤੁਸੀਂ ਇਹ ਆਹ ਵਾਲਾ ਵੀ ਆਲ ਓਵਰ ਲੈ ਸਕਦੇ ਹੋ ਤੇ ਆਪਣਾ ਆਹ ਵਾਲਾ ਵੀ ਆਲ ਓਵਰ ਲੈ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਆ। ਐਦਾਂ ਹੀ ਆਪਾਂ ਨੂੰ ਵੈਸੇ ਐਦਾਂ ਵੈਸੇ ਜਿਹੜੀ ਇਹਦੀ ਮੈਚਿੰਗ ਹੈਗੀ ਉਹ ਐਦਾਂ ਹੀ ਹੈਗੀ, ਜਿਹੜਾ ਆਪਾਂ ਨੂੰ ਮਿਲਦਾ ਗਾ ਉਹ ਐਦਾਂ ਹੀ ਮਿਲਦਾ ਗਾ। ਐਦਾਂ ਦੀ ਹੁੰਦੀ ਹੈਗੀ ਸ਼ਰਟ ਤੇ ਐਦਾਂ ਦੀ ਬਿੰਦੀਆਂ ਵਾਲੀ ਬਾਟਮ। ਹਾਂਜੀ, ਦੇਖੋ ਹੁਣ ਇਹਦੇ ਆਪਾਂ ਵਰਕ ਕਰਵਾਇਆਗਾ। ਇਹਦੇ ਆਪਾਂ ਨੇ ਔਰਗੈਂਜ਼ਾ ਦਾ ਪੈਚ ਲਗਾਇਆ ਘੇਰੇ ਦੇ ਉੱਪਰ, ਮੈਰੂਨ ਕਲਰ ਹੈ ਇਹਦਾ। ਦੇਖੋ ਇਹਦਾ ਔਰਗੈਂਜ਼ਾ ਦਾ ਪੈਚ ਲਗਾ ਕੇ ਆਪਾਂ ਇਹਤੇ ਵਰਕ ਕੀਤਾ ਹੈਗਾ ਆਫ ਵਾਈਟ ਕਲਰ ਦੇ ਨਾਲ, ਕਿਉਂਕਿ ਇਹਦੇ ਆਫ ਵਾਈਟ ਹੀ ਹੋਣਾ ਸੀ, ਆਪਾਂ ਹੋਰ ਕਿਸੇ ਕਲਰ ਨਾਲ ਨਹੀਂ ਕਰ ਸਕਦੇ ਸੀਗੇ। ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਆ ਗਿਆ ਬਾਜੂ ਦੇ ਉੱਪਰ ਵਰਕ। ਹਾਂਜੀ, ਜਿਹੜਾ ਇਹਦੇ ਨਾਲ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਪਿਓਰ ਚਨੂਨ ਦਾ ਦੁਪੱਟਾ, ਦੇਖੋ ਐਦਾਂ ਹੀ ਆਪਾਂ ਜੈਪੁਰੀ ਡਾਟਸ ਪਾ ਕੇ ਵਿੱਚ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਪੈਚ ਨਾਲ ਵੀ ਆਪਾਂ ਨੇ ਇਹਨੂੰ ਲੇਸ ਦਿੱਤੀ ਹੈਗੀ। ਦੇਖੋ ਕਾਫੀ ਸੋਹਣਾ ਆਪਣਾ ਸੂਟ ਤਿਆਰ ਹੋਇਆਗਾ। ਇਹ ਜਿਹੜੀ ਫੈਬਰਿਕ ਹੈਗੀ ਜੈਪੁਰ ਦੀ, ਇਹ ਜੈਪੁਰੀ ਸੂਟ ਦੀ, ਇਹ ਆਪਣੀ ਇਹ ਹੈਗੀ ਕਰੇਪ, ਇਹ ਕਰੇਪ ਦੀ ਫੈਬਰਿਕ ਆ। ਮੈਂ ਤੁਹਾਨੂੰ ਸਾਡੇ ਕਾਫੀ ਵੀਡੀਓ ਤੁਸੀਂ ਪਹਿਲਾਂ ਲਾਸਟ ਵਿੱਚ ਦੇਖ ਚੁੱਕੇ ਹੋਵੋਗੇ, ਕਾਫੀ ਸੂਟ ਸਾਡੇ ਇਹਦੇ ਨਾਲ ਤਿਆਰ ਹੋਏ ਨੇ। ਇਹ ਆਪਾਂ ਨੂੰ ਜੈਪੁਰੀ ਡਾਟਸ ਵਾਲਾ ਕਰੇਪ 'ਚ ਮਿਲੂਗਾ, ਜਾਰਜੱਟ 'ਚ ਮਿਲੂ, ਔਰਗੈਂਜ਼ਾ 'ਚ ਮਿਲੂ। ਔਰਗੈਂਜ਼ਾ 'ਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ, ਇਹ ਵੈਸੇ ਸਾਰਿਆਂ 'ਚ ਹੀ ਕਲਰ ਹੁੰਦੇ ਨੇ, ਜਾਰਜੱਟ, ਕਰੇਪ ਤੇ ਔਰਗੈਂਜ਼ਾ। ਤੇ ਇਸ ਤੋਂ ਪਹਿਲਾਂ ਆਪਾਂ ਨੂੰ ਇਹ ਕਾਟਨ ਦੇ ਵਿੱਚ ਵੀ ਆਏ ਸੀਗੇ, ਬਟ ਹੁਣ ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦੀ, ਕਾਟਨ ਦੇ ਵਿੱਚ ਥੋੜੇ ਬਹੁਤੇ ਕਲਰ ਆਪਾਂ ਨੂੰ ਮਿਲ ਸਕਦੇ ਨੇ।
ਵੈਸੇ ਇਹਨਾਂ ਸਿੰਥੈਟਿਕ ਦੇ ਵਿੱਚ ਆਪਾਂ ਨੂੰ ਕਾਫੀ ਕਲਰ ਮਿਲ ਜਾਣਗੇ। ਬਾਕੀ ਡਿਜ਼ਾਈਨ ਜੇ ਮੈਂ ਤੁਹਾਨੂੰ ਪਸੰਦ ਹੋ ਤੁਸੀਂ, ਇਹ ਸਾਡਾ ਡਿਜ਼ਾਈਨ ਨਾ ਪਲੇਨ ਤੇ ਵੀ ਤਿਆਰ ਹੋਇਆ ਸੀਗਾ। ਜੇ ਤੁਸੀਂ ਇਹ ਡਿਜ਼ਾਈਨ ਦੇਖ ਕੇ ਆਪਣਾ ਪਲੇਨ ਸੂਟ ਤੇ ਤਿਆਰ ਕਰਵਾਉਣਾ, ਉਹ ਵੀ ਇੰਨਾ ਹੀ ਵਧੀਆ ਆਪਣਾ ਡਿਜ਼ਾਈਨ ਤਿਆਰ ਹੁੰਦਾ ਹੈਗਾ। ਤੁਸੀਂ ਆਪਣਾ ਪਲੇਨ ਤੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਦਿਖਾ ਚੁੱਕੇ ਹਾਂਗੇ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਆਪਾਂ ਦਿਖਾ ਚੁੱਕੇ ਹਾਂਗੇ। ਪ੍ਰਿੰਟ ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ, ਜਿਹੜੀ ਵੀ ਫੈਬਰਿਕ ਤੁਹਾਨੂੰ ਪਸੰਦ ਹੋ ਪ੍ਰਿੰਟ ਦੀ, ਤੇ ਡਿਜ਼ਾਈਨਿੰਗ ਆਪਣੀ ਸੇਮ ਰੱਖ ਸਕਦੇ ਹੋ ਵਰਕ ਦੀ। ਜਿਵੇਂ ਤਾਂ ਤੁਸੀਂ ਕਹੋਗੇ ਉਸ ਉੱਦਾਂ ਹੀ ਤੁਸੀਂ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।